ਵਪਾਰੀਆਂ ਦਾ ਇੱਕ ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ।
ਬੁੱਧਵਾਰ ਸ਼ਾਮ ਸਰਦੂਲਗੜ੍ਹ ਸ਼ਹਿਰ ਵਿੱਚ ਵਪਾਰੀ ਵੱਲੋਂ ਵਪਾਰੀ ਨਾਲ ਹੋਏ ਤਕਰਾਰ ਤੋਂ ਬਾਅਦ ਹੋਈ ਕੁੱਟਮਾਰ ਦੇ ਚੱਲਦੇ ਮਸਲਾ ਭਖਦਾ ਨਜ਼ਰ ਆਇਆ ਸੀ। ਉਸ ਤੋਂ ਬਾਅਦ ਅੱਜ ਵੀਰਵਾਰ ਨੂੰ ਸੰਪੂਰਨ ਸ਼ਹਿਰ ਬੰਦ ਕੀਤਾ ਗਿਆ। ਇਹ ਸੰਪੂਰਨ ਸ਼ਹਿਰ ਬੰਦ ਦੀ ਕਾਲ ਸਮੂਹ ਵਪਾਰਕ ਜਥੇਬੰਦੀਆਂ ਵੱਲੋਂ ਮਿਲ ਕੇ ਦਿੱਤੀ ਗਈ, ਜਿਸ ਦੇ ਚੱਲਦੇ ਸ਼ਹਿਰ ਦੇ ਸਾਰੇ ਬਾਜ਼ਾਰ ਬੰਦ ਰਹੇ ਅਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਨ ਲਈ ਲੋਕਾਂ ਨੇ ਰੋਸ ਮੁਜ਼ਾਹਰਾ ਕੀਤਾ।
ਉਹਦੇ ਸੰਬੰਧ 'ਚ ਇਹ ਹੈ ਜੀ, ਅੱਜ ਮੈਂ ਧਰਨੇ ਦੇ ਵਿੱਚ ਆਇਆ, ਜੋ ਵਪਾਰੀਆਂ ਵੱਲੋਂ ਧਰਨਾ ਲਾਇਆ ਗਿਆ, ਤੇ ਇੱਕ ਤਾਂ ਉਹਨਾਂ ਨੂੰ ਵਿਸ਼ਵਾਸ ਅਸੀਂ ਦਿੱਤਾ ਵੀ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ। ਇੱਕ ਉਹਨਾਂ ਦੀ ਮੰਗ ਸੀ ਵੀ ਸਾਡਾ ਬਿਆਨ ਜਿਹੜਾ ਸਾਡੇ ਮੁਤਾਬਕ ਸਹੀ ਨਹੀਂ ਲਿਖਿਆ ਗਿਆ। ਉਹ ਬਿਆਨ ਜਿਹੜਾ ਬੰਦਾ ਹਸਪਤਾਲ 'ਚ ਦਾਖਲ ਆ, ਉਹਦਾ ਬਿਆਨ ਲਿਖ ਰਹੇ ਹਾਂ ਅਸੀਂ, ਆਈਓ ਭੇਜਤਾ, ਜਿਸ ਦੇ ਮੁਤਾਬਕ ਜਿਹੜੀ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਕਰ ਦਾਂਗੇ।
ਸਰ, ਇੱਕ ਦੋਸ਼ ਲਗਾ ਰਹੇ ਨੇ ਜੀ ਜਿਹੜੇ ਇਕੱਠੇ ਹੋਏ ਸ਼ਹਿਰ ਵਾਸੀ ਨੇ ਵੀ ਕੱਲ ਜਦੋਂ ਬਿਆਨ ਲਿਖੇ ਸੀ ਉਦੋਂ ਧਾਰਾ ਹੋਰ ਲਗਾਈ ਗਈ ਸੀ ਤੇ ਬਾਅਦ ਚ ਹੁਣ ਅੱਜ ਹੋਰ ਦਿਖਾਈ ਗਈ ਹੈ।
ਨਹੀਂ, ਹੋਰ ਨਹੀਂ ਇਹ ਦਿਖਾਈ ਜਾ ਸਕਦੀ। ਉਹਦਾ ਜਿਹੜਾ ਬਿਆਨ ਤੇ ਦਸਤਖਤ ਨੇ ਉਸੇ ਮੁਤਾਬਕ ਹੀ ਹੋਊਗਾ। ਕੱਲ ਕੋਈ ਜਿਵੇਂ ਵੀ ਬਿਆਨ ਦੇ ਵਿੱਚ ਆ, ਉਹ ਤਾਂ ਉਸੀ ਧਾਰਾ ਲੱਗਦੀ ਹੈ ਜਿਹੜੀ ਬਿਆਨ ਮੁਤਾਬਕ ਹੁੰਦੀ ਹੈ।
ਸਰ, ਇਹਦੇ ਵਿੱਚ
ਉਹ ਬਾਕੀ ਸੋਧ ਕਰਕੇ ਲਿਖਾ ਰਹੇ ਨੇ ਬਿਆਨ, ਉਸ ਹਿਸਾਬ ਨਾਲ ਆਪਾਂ ਦੇਖ ਲੈਂਦੇ ਹਾਂ।
ਸ਼ਹਿਰ ਵਾਸੀਆਂ ਨੇ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਦੋਸ਼ ਲਾਇਆ ਵੀ ਉਹ ਵਿੱਚ ਸੀਗੇ ਤੇ ਪਰ ਫਿਰ ਵੀ ਇਹ ਜਿਹੜਾ ਹੰਗਾਮਾ ਬਹੁਤ ਜ਼ਿਆਦਾ ਵੱਧ ਗਿਆ।
ਪੁਲਿਸ ਨੇ ਆਪਦੇ ਐਫਰਟ ਕੀਤੇ ਨੇ, ਵੀਡੀਓ ਮੈਂ ਦੇਖੀ ਆ, ਪੁਲਿਸ ਦੇ ਆਪਦੇ ਐਫਰਟ ਦਿਖਾਈ ਦੇ ਰਹੇ ਨੇ ਉਹਦੇ ਵਿੱਚ। ਤੇ ਬਾਕੀ ਜਿਹੜਾ ਇਹਨਾਂ ਨੇ ਹੁਣ ਕੱਲ ਰਾਤ ਲਿਖਾਇਆ ਸੀਗਾ, ਉਹਦੇ ਮੁਤਾਬਕ ਕਾਰਵਾਈ ਅਸੀਂ ਐਫ ਆਈ ਆਰ ਕੱਟਤੀ। ਜਿਹੜਾ ਕੋਈ ਜੁਰਮ ਦਾ ਵਾਧਾ ਹੈ, ਕਹਿੰਦੇ ਵੀ ਸਾਡਾ ਸਹੀ ਨਹੀਂ ਲਿਖਿਆ ਗਿਆ, ਰਹਿ ਗਿਆ, ਉਹ ਹੁਣ ਅਸੀਂ ਵੈਰੀਫਾਈ ਕਰ ਲਾਂਗੇ।
ਸਰ, ਜਿਵੇਂ ਹੁਣ ਤੁਸੀਂ ਧਰਨੇ 'ਚ ਆਏ ਹੋ ਜੀ, ਕੀ ਵਿਸ਼ਵਾਸ ਦਵਾਇਆ ਤੁਸੀਂ ਲੋਕਾਂ ਨੂੰ?
ਇਹੀ ਵਿਸ਼ਵਾਸ ਦਵਾਇਆ ਵੀ ਦੋਸ਼ੀ ਨੇ ਜਿਹੜੇ ਜਲਦੀ ਫੜ ਲਏ ਜਾਣਗੇ ਤੇ ਜਿਹੜੀ ਕੋਈ ਕਮੀ ਪੇਸ਼ੀ ਰਹਿ ਗਈ ਇਹਨਾਂ ਮੁਤਾਬਕ ਇਹ ਹੁਣ ਬਿਆਨ ਲਿਖਾ ਰਹੇ ਨੇ, ਉਹਦੇ ਮੁਤਾਬਕ ਦੇਖ ਲੈਂਦੇ ਹਾਂ ਕੀ ਆ।
ਜੀ, ਕੱਲ ਜਿਹੜੀ ਘਟਨਾ ਹੋਈ ਹੈ ਜੀ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਸਾਨੂੰ ਕੀ ਹੋਏਗਾ।
ਇਹ ਕੱਲ ਸ਼ਾਮ ਨੂੰ ਤਕਰੀਬਨ ਸਵਾ ਸੱਤ ਵਜੇ ਜੀ ਮੈਂ ਦੁਕਾਨ ਤੇ ਬੈਠਾ ਸੀ ਆਪਦੀ ਤੇ ਚਾਚੇ ਨਾਲ ਸੀਗੇ। ਇਹ ਕੋਈ ਪੰਜ ਛੇ ਬੰਦੇ ਜੀ, ਵਿਕਰਮ ਜੈਨ, ਰਾਜੂ ਜੈਨ, ਲਵਕੇਸ਼ ਜੈਨ, ਰਾਜੂ ਅਰੋੜਾ, ਇਹ ਸੱਤ ਅੱਠ ਬੰਦੇ ਦੁਕਾਨ ਦੇ ਵਿੱਚ ਆ ਕੇ ਜੀ ਮੇਰੇ ਨਾਲ ਹੱਥਾਂ ਪਾਈ ਹੋਏ ਨੇ, ਮੇਰੇ ਚਾਚੇ ਨਾਲ ਹੱਥਾਂ ਪਾਈ ਹੋਏ ਨੇ ਤੇ ਸਾਨੂੰ ਬਾਹਰ ਖਿੱਚ ਕੇ ਲੈ ਗਏ। ਕੋਈ ਗੱਲ ਨਹੀਂ ਸੁਣੀ ਇਹਨਾਂ ਨੇ ਸਾਡੀ, ਕੁਛ ਸਾਨੂੰ ਦੱਸਿਆ ਨਹੀਂ ਕਿਉਂ ਆਏ ਨੇ। ਸਾਨੂੰ ਬਾਹਰ ਖਿੱਚ ਕੇ ਲੈ ਗਏ, ਬਾਹਰ ਨੂੰ ਬਾਹਰ ਕੁੱਟਿਆ ਜੀ, ਮੇਰੀ ਸ਼- ਸ਼ਰਟ ਪਾੜਤੀ ਸਾਰੀ, ਚੈਨੀ ਖੋਹ ਕੇ ਲੈ ਗਏ ਜੀ। ਫਿਰ ਆ ਕੇ ਆਸੇ ਪਾਸੇ ਦੁਕਾਨਦਾਰਾਂ ਨੇ ਆ ਕੇ ਛਡਾਇਆ ਜੀ ਸਾਨੂੰ। ਉਹ ਪੰਜ ਛੇ ਜਣੇ ਤਾਂ ਇਹ ਸੀਗੇ ਜੀ, ਬਾਕੀ ਦਸ ਪੰਦਰਾਂ ਵੀਹ ਜਣੇ ਹੋਰ ਸੀ ਜੀ, ਬਾਕੀ ਬਾਹਰ ਖੜੇ ਸੀ, ਪਤਾ ਨਹੀਂ ਉਹਦਾ ਜ਼ਿਆਦਾ ਜਾਣੇ ਹੋਣ ਜੀ, ਧਿਆਨ ਹੀ ਨਹੀਂ ਹੋਇਆ। ਉਦੋਂ ਤਾਂ ਆਸੇ ਪਾਸੇ ਬਾਜ਼ਾਰ ਦੇ ਲੋਕ ਇਕੱਠੇ ਹੋ ਗਏ ਸੀ।
ਤੁਸੀਂ ਇੱਥੇ ਹਸਪੀਟਲ 'ਚ ਐਡਮਿਟ ਹੋ ਜੀ, ਤੇ ਹੁਣ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੈ, ਇਹਦੇ ਬਾਰੇ ਕੀ ਦੱਸੋਗੇ?
ਪੁਲਿਸ ਪ੍ਰਸ਼ਾਸਨ ਹੁਣ ਬਿਆਨ ਲੈ ਕੇ ਗਈ ਹੈ ਜੀ, ਦੇਖੋ ਅੱਗੇ ਕੀ ਕਰਦੀ ਹੈ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਹੈ ਜੀ, ਸਾਡੇ ਨਾਲ ਸਹੀ ਹੋਣਾ ਚਾਹੀਦਾ ਜੀ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜੀ ਉਹਨਾਂ ਤੇ ਜਿਹੜੇ ਸਾਡੇ ਤੇ ਹਮਲਾ ਕਰਕੇ ਗਏ ਨੇ ਜੀ ਲੋਕ।
ਸਰ, ਰਾਤ ਜਿਹੜਾ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਇੱਕ ਝਗੜਾ ਹੋਇਆ ਸੀ, ਉਸ ਸੰਬੰਧੀ ਸਾਨੂੰ ਜਾਣਕਾਰੀ ਦਿਓ ਜੀ, ਕੀ ਕਾਰਵਾਈ ਹੋਈ?
ਹਾਂਜੀ, ਦੇਖੋ ਜੀ, ਉਹਦੇ ਪਹਿਲਾਂ ਹੀ ਇਸ ਝਗੜੇ ਦੇ ਸੰਬੰਧੀ ਐਫ ਆਈ ਆਰ ਨੰਬਰ ਇੱਕ ਸੌ ਪੰਜਾਹ ਮਿਹਰ ਚੰਦ ਜੀ ਦੇ ਬਿਆਨ ਤੇ ਕੱਟੀ ਜਾ ਚੁੱਕੀ ਹੈ ਤੇ ਉਸ ਤੋਂ ਅਗਲੀ ਕਾਰਵਾਈ ਹੈ ਜਿਹੜੀ ਉਹ ਅਸੀਂ ਮ- ਜਿਹੜਾ ਮਨੋਜ ਬਾਂਸਲ ਜੀ ਨੇ, ਉਹਨਾਂ ਦਾ ਅਸੀਂ ਬਿਆਨ ਲਿਖ ਲਿਆ ਤੇ ਜੈਸੀ ਕਾਰਵਾਈ ਉਹਦੇ ਬਿਆਨ ਮੁਤਾਬਕ ਕਾਨੂੰਨੀ ਕਾਰਵਾਈ ਹੋਊਗੀ, ਉਹ ਅਗਲੀ ਕਰ ਰਹੇ ਹਾਂ।
ਸਰ, ਅੱਜ ਰਾਤ ਵਾਲੇ ਝਗੜੇ ਨੂੰ ਲੈ ਕੇ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੋਇਆ, ਦੁਕਾਨਾਂ ਸਾਰੀਆਂ ਬੰਦ ਹਨ ਔਰ ਉਹਨਾਂ ਵੱਲੋਂ ਕੁਝ ਆਰੋਪ ਵੀ ਲਾਏ ਜਾ ਰਹੇ ਆ ਵੀ ਰਾਤ ਜਿਹੜੀਆਂ ਧਾਰਾਵਾਂ ਲੱਗੀਆਂ ਸੀ ਉਹ ਬਦਲ ਦਿੱਤੀਆਂ ਗਈਆਂ ਜਾਂ ਉਹ ਸਹੀ ਨਹੀਂ ਲੱਗੀਆਂ, ਉਹਦੇ ਬਾਰੇ ਕੀ ਕਹੋਗੇ ਸਰ?
ਦੇਖੋ, ਉਸ ਬਾਰੇ ਤਾਂ ਮੈਂ ਹੈ ਹੀ ਨਹੀਂ ਸੀ, ਪਰ ਮੈਂ ਹੁਣ ਤੁਹਾਨੂੰ ਦੱਸਦਾ ਜੋ ਤੁਸੀਂ ਜੋ ਹੁਣ ਮਨੋਜ ਬਾਂਸਲ ਜੀ ਦੇ ਬਿਆਨ 'ਚ ਆਇਆ ਹੈ, ਅਸੀਂ ਉਹ ਧਾਰਾਵਾਂ ਨੂੰ ਮੈਂਸ਼ਨ ਜ਼ਰੂਰ ਕਰਾਂਗੇ, ਇਸ ਮੁਕੱਦਮੇ ਦੇ ਨਾਲ ਮੈਂਸ਼ਨ ਕਰ ਦਿਆਂਗੇ। ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਜੀ, ਬਹੁਤ ਛੇਤੀ ਤੁਹਾਨੂੰ।
ਠੀਕ ਹੈ ਸਰ।